ਸਭ ਤੋਂ ਵਧੀਕ ਆਗਿਆਕਾਰੀ ਸਿੱਖ ਨੇ। ਕਿੰਨਾ ਕੁ ਗੁਰੂ ਨਾਨਕ ਸਾਹਿਬ ਮਹਾਰਾਜ ਔਰ ਭਾਈ ਮਰਦਾਨਾ ਜੀ ਦੇ ਅੰਦਰ ਦੀ ਇੱਕ ਸੁਰਤਾ ਹੋਏਗੀ। ਕਿਤੇ ਇਤਿਹਾਸ ਵਿੱਚ ਇਹ ਗੱਲ ਲਿਖੀ ਹੋਈ ਨਹੀਂ ਮਿਲਦੀ ਵੀ ਗੁਰਦੇਵ ਪਾਤਸ਼ਾਹ ਨੇ ਭਾਈ ਮਰਦਾਨੇ ਨੂੰ ਇਹ ਬਚਨ ਆਖੇ ਹੋਣ, ਮਰਦਾਨਿਆ ਇਸ ਰਾਗ ਦੇ ਵਿੱਚ ਰਬਾਬ ਵਜਾਉਣੀ ਕਰਿਓ, ਆਪਾਂ ਇਸ ਰਾਗ ਵਿੱਚ ਬਾਣੀ ਉਚਾਰਨ ਕਰਨੀ ਹੈ। ਕੇਵਲ ਇੰਨੇ ਕੁ ਬਚਨ ਗੁਰੂ ਨਾਨਕ ਸਾਹਿਬ ਆਪਣੀ ਰਸਨਾ ਤੋਂ ਉਚਾਰਦੇ ਸਨ ਵੀ ਛੇੜ ਤਾਰ ਰਬਾਬ ਦੀ ਕਾਈ ਸਿਫਤ ਕਰੀਏ ਖੁਦਾਈ ਕੇ ਦੀਦਾਰ ਕੀ। ਉਹੀ ਰਾਗ ਫਿਰ ਰਬਾਬ ਦੇ ਵਿੱਚੋਂ ਨਿਕਲਦਾ ਜਿਸ ਰਾਗ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਬਾਣੀ ਉਚਾਰਦੇ। ਇੰਨਾ ਅੰਦਰ ਇਕਾਗਰ ਸੀ ਭਾਈ ਮਰਦਾਨਾ ਜੀਆਂ ਦਾ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਦੇ ਵਿੱਚ। ਤੇ ਆਗਿਆਕਾਰੀ ਸਿੱਖ, ਸੱਚੇ ਪਾਤਸ਼ਾਹ ਨੇ ਜੋ ਬਚਨ ਆਖਿਆ ਤੇ ਭਾਈ ਮਰਦਾਨਾ ਜੀ ਨੇ ਬਚਨ ਨੂੰ ਸੱਤ ਕਰਕੇ ਮੰਨਿਆ। ਤੇ ਸਤਿਗੁਰੂ ਕਹਿੰਦੇ ਵੀ ਜਾ ਖਾਂ ਮਰਦਾਨਿਆ। ਚਲਾ ਗਿਆ ਜੀ, ਜਾ ਕੇ ਉਹਦੇ ਮਕਬਰੇ ਦੇ ਬਾਹਰ ਦਸਤਕ ਦਿੱਤੀ, ਅੰਦਰੋਂ ਕੋਈ ਆਵਾਜ਼।